ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਫੇਰ ਬਹੁਤ ਹੀ ਪਿਆਰੇ ਪਾਰਟੀ ਵੀਅਰ ਸੂਟ ਲੈ ਕੇ ਆਈ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਸਬਸਕ੍ਰਾਈਬ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਜੀ। ਸੋਹਣੇ ਸੋਹਣੇ ਸੂਟ ਲਿਆਉਣ ਨੂੰ ਬੜਾ ਮਨ ਕਰਦਾ। ਤਿਉਹਾਰਾਂ ਕਰਕੇ ਮੈਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਈ ਹਾਂ ਜੀ। ਪਹਿਲਾ ਸੂਟ ਚੈੱਕ ਕਰੋ ਜੀ, ਬਲੈਕ ਕਲਰ ਦਾ ਸੂਟ ਹੈ ਜੀ। ਮਨਜੈਂਟਾ ਕਲਰ ਦੀ ਨਾਲ ਬਾਟਮ ਹੈ, ਗੋਟਾ ਪੱਟੀ ਦਾ ਕੰਮ ਹੋਇਆ ਵਾ ਜੀ, ਥਰੈਡ ਵਰਕ ਬਹੁਤ ਹੀ ਪਿਆਰਾ ਜੀ। ਤੁਹਾਨੂੰ ਬਾਟਮ ਤੇ ਵੀ ਵਰਕ ਮਿਲੂਗਾ ਜੀ, ਥਰੈਡ ਵਰਕ ਹੈ, ਗੋਟਾ ਪੱਟੀ ਦਾ ਕੰਮ ਹੈ ਜੀ, ਨਾਲ ਪੈਰਟ ਕੰਟਰਾਸਟ ਕਰਿਆ ਵਾ ਜੀ। ਅਲੱਗ ਸਟਾਈਲ ਦਾ ਸੂਟ ਬਣਾਇਆ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ, ਬਹੁਤ ਹੀ ਪਿਆਰੀ ਲੈਸ ਲਾਈ ਵੀ ਹੈ, ਐਨ ਗੋਟਾ ਪੱਟੀ ਨਾਲ ਮੈਚ ਕਰਕੇ ਜੀ, ਐਨ ਗੋਟਾ ਪੱਟੀ ਨਾਲ ਮੈਚ ਕਰਕੇ ਜੀ। ਬਹੁਤ ਹੀ ਪਿਆਰੀ ਲੈਸ ਲਾਈ ਵੀ ਹੈ ਜੀ, ਬਿਲਕੁਲ ਸ਼ੇਡ ਮੈਚ ਕਰਕੇ। ਸੂਟ ਬਹੁਤ ਹੀ ਪਿਆਰਾ ਹੈ ਜੀ, ਬਹੁਤ ਹੀ ਪਿਆਰਾ। ਤੁਹਾਨੂੰ ਪੈਰਟ ਕਲਰ ਦਾ ਦੁਪੱਟਾ, ਬਲੈਕ ਕਲਰ ਦੀ ਸ਼ਰਟ ਤੇ ਮਨਜੈਂਟਾ ਕਲਰ ਦੀ ਨਾਲ ਬਾਟਮ ਮਿਲੂਗੀ ਜੀ। ਸੂਟ ਇੰਨਾ ਪਿਆਰਾ ਹੈ ਜੀ, ਬਹੁਤ ਹੀ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ 850 ਰੁਪਈਆ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਆ ਕਰੋ ਜੀ, ਜਲਦੀ ਤੋਂ ਜਲਦੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਜੀ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ, 2.5 ਮੀਟਰ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਅਗਲਾ ਸੂਟ ਚੈੱਕ ਕਰੋ ਜੀ, ਸਿੰਗਲ ਪੀਸ ਹੈ, ਬਹੁਤ ਹੀ ਪਿਆਰੀ। ਤੁਹਾਨੂੰ Crave ਦੀ 2.5 ਮੀਟਰ ਦੀ ਸ਼ਰਟ ਮਿਲੂਗੀ, ਫੁਲਕਾਰੀ ਵਰਕ ਹੋਇਆ ਵਾ ਜੀ, ਉੱਪਰ ਬਹੁਤ ਸੋਹਣੇ ਪੀਕੌਕ ਬਣੇ ਪਏ ਆ, ਬਹੁਤ ਹੀ ਪਿਆਰਾ ਸ਼ੇਡ ਹੈ ਜੀ। ਵਾਈਟ ਆਫ ਵਾਈਟ ਨਾਲ ਬਾਟਮ ਲਾਈ ਵੀ ਹੈ ਜੀ, ਬਹੁਤ ਹੀ ਪਿਆਰੀ ਜੀ, ਬਹੁਤ ਵਧੀਆ ਵਰਕ ਹੋਇਆ ਵਾ ਜੀ। ਬਾਟਮ ਤੇ ਪੀਕੌਕ ਬਣੇ ਹੋਏ ਆ, ਦੁਪੱਟਾ ਨਾਲ ਸ਼ਿਮਰ ਦਾ ਜੀ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਟ੍ਰੈਂਡ ਵਿੱਚ ਹੈ। ਸੂਟ ਦਾ ਪ੍ਰਾਈਜ਼ ਹੈਗਾ 1000 ਰੁਪਈਆ ਜੀ, 1000 ਰੁਪਈਆ ਸੂਟ ਦਾ ਪ੍ਰਾਈਜ਼ ਹੈ। ਬਹੁਤ ਹੀ ਪਿਆਰਾ ਸੂਟ ਹੈ ਜੀ। ਕਲਰ ਦੇਖੋ ਜੀ, ਮੈਚਿੰਗ ਦੇਖੋ ਜੀ, ਕਿੰਨਾ ਪਿਆਰਾ ਸ਼ੇਡ ਹੈ ਜੀ। ਸੂਟ ਦੀ ਲੁੱਕ ਬਹੁਤ ਹੀ ਪਿਆਰੀ ਆ, ਬਹੁਤ ਪਿਆਰੇ ਪੀਕੌਕ ਬਣਾਏ ਹੋਏ ਆ ਜੀ, ਕਲਰ ਮੈਚਿੰਗ ਬਹੁਤ ਹੀ ਸੋਹਣਾ ਜੀ। ਸੂਟ ਪਾ ਕੇ ਤੁਹਾਡੀ ਲੁੱਕ ਬਹੁਤ ਹੀ ਪਿਆਰੀ ਆਉਣੀ ਹੈ ਜੀ। ਸੂਟ ਤੁਸੀਂ ਚੰਗੀ ਤਰ੍ਹਾਂ ਚੈੱਕ ਕਰੀ ਜਾਇਆ ਕਰੋ ਜੀ, ਵਰਕ ਚੰਗੀ ਤਰ੍ਹਾਂ ਚੈੱਕ ਕਰਿਆ ਕਰੋ। ਵੈਸੇ ਅਸੀਂ ਹਰ ਵੀਡੀਓ 'ਚ ਮੈਂ ਐਨ ਕਲੀਅਰ ਦੱਸਦੀ ਹਾਂ ਜੀ, ਹਰ ਕੁਝ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ। ਫਿਰ ਵੀ ਤੁਹਾਨੂੰ ਨਹੀਂ ਸਮਝ ਆਉਂਦਾ ਤਾਂ ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਆ। ਆਪਣਾ ਆਰਡਰ ਦੇਣ ਲਈ ਤੁਹਾਨੂੰ ਬਿਲਕੁਲ ਸੈਟਿਸਫਾਈ ਹੋਣਾ ਪੈਣਾ ਪਹਿਲਾਂ, ਉਸ ਤੋਂ ਬਾਅਦ ਤੁਸੀਂ ਆਪਣਾ ਆਰਡਰ ਦਿਆ ਕਰੋ। ਸਾਨੂੰ ਕੋਈ ਟੈਨਸ਼ਨ ਨਹੀਂ ਜੀ, ਦੋ ਵਾਰ ਪੁੱਛੋ, ਚਾਰ ਵਾਰ ਪੁੱਛੋ। ਅਗਲਾ ਸੂਟ ਚੈੱਕ ਕਰੋ ਜੀ, ਵਿਸਕੋਸ ਮਸਲੀਨ, ਵਿਸਕੋਸ ਮਸਲੀਨ ਹੈ ਜੀ, ਬਹੁਤ ਹੀ ਪਿਆਰੀ। 5 ਮੀਟਰ ਦਾ ਕੱਟ ਹੈ ਜੀ, ਕੱਟ ਵਰਕ ਦਾ ਕੰਮ ਹੋਇਆ ਵਾ ਜੀ ਦੁਪੱਟੇ ਤੇ, ਡਿਜੀਟਲ ਪ੍ਰਿੰਟ ਹੈ, ਬਹੁਤ ਹੀ ਪਿਆਰਾ ਜੀ, ਬਹੁਤ ਪਿਆਰਾ ਦੁਪੱਟਾ, ਔਰਗੈਂਜਾ ਕੱਟ ਵਰਕ ਜੀ। ਸੂਟ ਦੀ ਲੁੱਕ ਦੇਖੋ ਜੀ ਕਿੰਨੀ ਪਿਆਰੀ ਆ, ਕਲਰ ਇਹ ਬਹੁਤ ਪਿਆਰਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1050, 1000 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੀ ਸੂਟ ਦੀ ਲੁੱਕ ਬਣ ਕੇ ਆਉਂਦੀ ਹੈ ਜੀ, ਪਾਕਿਸਤਾਨੀ ਲੁੱਕ ਬਣੂਗੀ ਜੀ ਸੂਟ ਦੀ।
ਦੁਪੱਟਾ ਔਰਗੈਂਜਾ ਦਾ ਕੱਟ ਵਰਕ ਹੋਇਆ ਵਾ ਜੀ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਕਲਰ ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ ਜੀ। ਬਹੁਤ ਹੀ ਪਿਆਰਾ ਸੂਟ ਦਾ ਵਰਕ ਹੈ ਜੀ। ਕਲਰ ਕੰਟਰਾਸਟ ਕਿਆ ਕਹਿਣੇ ਜੀ ਸੂਟ ਦੇ, ਬਹੁਤ ਹੀ ਪਿਆਰੇ ਨਿਊ ਨਿਊ ਡਿਜ਼ਾਈਨ ਹੈ ਜੀ, ਨਿਊ ਨਿਊ ਸੂਟ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰੋ ਜੀ, ਤਿਉਹਾਰਾਂ ਦਾ ਸੀਜ਼ਨ ਹੈ ਜੀ। ਜਲਦੀ ਤੋਂ ਜਲਦੀ ਸੋਹਣੇ ਸੋਹਣੇ ਸੂਟ ਪਾਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰੇ ਆਪਣੇ ਫਰੈਂਡ ਸਰਕਲ 'ਚ ਜ਼ਰੂਰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮੇਰੀਆਂ ਭੈਣਾਂ ਨੇ ਇੰਨੀ ਕੁ ਜ਼ਰੂਰ ਹੈਲਪ ਕਰ ਦਿਆ ਕਰੋ, ਤਾਂ ਜੋ ਮੈਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਵਾਂ। ਕਲਰ ਦੇਖੋ ਜੀ ਕਿੰਨਾ ਪਿਆਰਾ ਜੀ, ਬਲੈਕ ਔਰ ਫਰੋਜੀ, ਬਹੁਤ ਹੀ ਪਿਆਰਾ ਕਲੀਆਂ ਵਾਲਾ ਡਿਜ਼ਾਈਨ ਹੈ ਜੀ। ਦੁਪੱਟਾ ਔਰਗੈਂਜਾ ਕੱਟ ਵਰਕ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1050, 1000 ਸੂਟ ਦਾ ਪ੍ਰਾਈਜ਼ ਹੈ ਜੀ। ਐਨੇ ਦਾ ਤੁਹਾਡਾ ਵਰਕ ਹੁੰਦਾ ਜਿੰਨੇ ਦਾ ਅਸੀਂ ਤੁਹਾਨੂੰ ਪੂਰਾ ਸੂਟ ਦੇ ਰਹੇ ਹਾਂ। ਅਗਲਾ ਸੂਟ ਚੈੱਕ ਕਰੋ ਜੀ, georgette suit.
Tie and dye suit shirt ਹੈ ਜੀ, ਬਹੁਤ ਹੀ ਪਿਆਰੀ ਜੋਰਜੱਟ ਜੀ ਦੀ, ਵਿਦ ਥਰੈਡ ਵਰਕ ਹੋਇਆ ਪਿਆ ਜੀ, ਬਹੁਤ ਹੀ ਪਿਆਰਾ ਵਰਕ ਹੋਇਆ ਵਾ। 2.5 ਮੀਟਰ ਦੀ ਸ਼ਰਟ ਹੈ ਜੀ, ਟਾਈ ਐਂਡ ਡਾਈ ਦਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਪਿਓਰ ਜੋਰਜੱਟ ਦਾ ਜੀ। ਬਹੁਤ ਹੀ ਪਿਆਰੀ ਸ਼ਰਟ ਹੈ ਜੀ, ਟਾਈ ਐਂਡ ਡਾਈ the with thread work, ਬਹੁਤ ਪਿਆਰੀ, ਬਹੁਤ ਪਿਆਰੀ ਸ਼ਰਟ ਮਿਲੂਗੀ ਤੁਹਾਨੂੰ। ਸੂਟ ਦੀ ਲੁੱਕ ਬਹੁਤ ਪਿਆਰੀ ਹੈ ਜੀ। ਦੁਪੱਟਾ ਡਿਜੀਟਲ ਪ੍ਰਿੰਟ ਦਾ ਹੈ ਜੀ, ਬਹੁਤ ਹੀ ਸੋਹਣਾ ਦੁਪੱਟਾ ਮਿਲੂਗਾ ਜੀ ਜੋਰਜੱਟ ਦਾ। ਜੋਰਜੱਟ ਦਾ ਬਹੁਤ ਹੀ ਦੁਪੱਟਾ ਹੈ। ਜੇ ਤੁਸੀਂ ਇਹ ਸੂਟ ਸਾਤੋਂ ਸਿੰਗਲ ਬਾਏ ਕਰਦੇ ਆ ਜੀ 750 ਦਾ, ਦੋ ਸੂਟ ਲੈਂਦੇ ਆ ਤਾਂ 1400 ਦੇ। ਬਹੁਤ ਹੀ ਪਿਆਰੇ ਜੋਰਜੱਟ ਦੇ ਸੂਟ ਹੈ ਜੀ। ਕਲਰ ਚੈੱਕ ਕਰੀ ਜਾਇਓ। ਜੋਰਜੱਟ ਦਾ ਸੂਟ ਹੈ ਜੀ, ਟਾਈ ਇਨ ਡਾਈ ਸ਼ਰਟ ਬਹੁਤ ਹੀ ਪਿਆਰੀ, ਨਾਲ ਤੁਹਾਨੂੰ ਬਾਟਮ ਮਿਲੂਗੀ ਜੀ ਟਾਈ ਇਨ ਡਾਈ, ਔਰ ਜੋਰਜੱਟ ਦਾ ਤੁਹਾਨੂੰ ਦੁਪੱਟਾ ਮਿਲੂਗਾ ਡਿਜੀਟਲ ਪ੍ਰਿੰਟ, ਬਹੁਤ ਪਿਆਰਾ। ਸਿੰਗਲ ਸੂਟ ਹੈਗਾ 750 ਦਾ, ਦੋ ਸੂਟ ਹੈਗੇ ਆ 1400 ਤੇ। ਜਲਦੀ ਤੋਂ ਜਲਦੀ ਆਰਡਰ ਕਰਿਓ ਜੀ। ਸਟਾਕ ਬਹੁਤ ਘੱਟ ਹੈ ਜੀ। ਸਟਾਕ ਘੱਟ ਹੋਣ ਦਾ ਮਤਲਬ ਇਹ ਹੈ ਜੀ ਕਿ ਸੂਟ ਹਰੇਕ ਬੰਦਾ ਜਲਦੀ ਤੋਂ ਜਲਦੀ ਆਰਡਰ ਕਰ ਦਿੰਦਾ। ਕਈ ਮੇਰੀਆਂ ਭੈਣਾਂ ਹਰ ਵਾਰੀ ਰਹਿ ਜਾਂਦੀਆਂ, ਫਿਰ ਉਹ ਫੋਨ ਕਰਦੀਆਂ ਕਿ ਅਸੀਂ ਕਿੰਨੀ ਵਾਰ ਸੂਟ ਆਰਡਰ ਕਰਿਆ, ਸਾਨੂੰ ਮਿਲਿਆ ਨਹੀਂ। ਪਰ ਤੁਸੀਂ ਵੀਡੀਓ ਦੇਖਦੇ ਸਾਰ ਆਰਡਰ ਕਰਿਆ ਕਰੋ ਜੀ। ਜਿਹਦੀ ਪੇਮੈਂਟ ਮੇਰੇ ਕੋਲ ਆ ਗਈ ਜੀ, ਉਹਦਾ ਸੂਟ ਰੱਖਿਆ ਜਾਊਗਾ। ਮੈਂ ਵਾਰ-ਵਾਰ ਵੀਡੀਓ 'ਚ ਕਹਿੰਦੀ ਹਾਂ, ਜਿਹਦੀ ਪੇਮੈਂਟ ਆ ਗਈ, ਸਕਰੀਨਸ਼ਾਟ ਭੇਜਣਾ ਸਾਨੂੰ ਤੁਸੀਂ, ਤਾਂ ਤੁਹਾਡੀ ਪੇਮੈਂਟ ਹੋਣੀ ਆ ਜੀ, ਠੀਕ ਹੈ। ਅਗਲੇ ਸੂਟ ਚੈੱਕ ਕਰੋ ਜੀ, ਅਗਲਾ ਸੂਟ ਚੈੱਕ ਕਰੋ। ਸ਼ਰਟ ਬਹੁਤ ਹੀ ਪਿਆਰੀ ਮਸਲੀਨ ਵਰਕ ਦੀ, ਕਾਟਨ ਦੀ ਬਾਟਮ ਹੈ ਜੀ, ਬਹੁਤ ਪਿਆਰੀ। ਕਲਰ ਚੈੱਕ ਕਰੀ ਜਾਓ ਜੀ, ਕਿੰਨਾ ਪਿਆਰਾ ਹੈ। ਬਾਵਾ ਨਾਲ ਬਲੈਕ ਬਹੁਤ ਹੀ ਪਿਆਰਾ ਵਰਕ ਹੋਇਆ ਵਾ ਜੀ, ਬਹੁਤ ਪਿਆਰਾ ਮਸ਼ੀਨ ਦਾ ਤੁਹਾਨੂੰ ਵਰਕ ਮਿਲੂਗਾ। ਦੁਪੱਟਾ ਕੋਟਾ ਡੋਰੀਏ ਦਾ, ਬਹੁਤ ਹੀ ਪਿਆਰਾ ਕੋਟਾ ਡੋਰੀਏ ਦਾ ਦੁਪੱਟਾ। ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜੂਗੇ ਜੀ, 650 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ।
ਬਹੁਤ ਹੀ ਪਿਆਰੀ ਤੁਹਾਨੂੰ ਸ਼ਰਟ ਮਿਲੂਗੀ ਜੀ, ਬਹੁਤ ਪਿਆਰੀ ਮਸਲੀਨ ਦੀ। ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ 2.5 ਮੀਟਰ ਦਾ ਹੀ ਕੋਟਾ ਡੋਰੀਏ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਕਲਰ ਚੈੱਕ ਕਰੋ ਜੀ, ਬਾਵਾ ਸ਼ੇਡ ਜਿਹਾ ਕਲਰ ਹੈ, ਬਲੈਕ ਨਾਲ ਬਾਟਮ ਹੈ, ਬਲੈਕ ਹੀ ਦੁਪੱਟਾ। ਸੂਟ ਦੇਖਿਓ ਜੀ ਪਾਇਆ ਵਾ ਕਿੰਨਾ ਵਧੀਆ ਲੱਗੂਗਾ ਜੀ। 650 ਓਨਲੀ ਪ੍ਰਾਈਜ਼ ਹੈਗਾ, 650। ਜਲਦੀ ਤੋਂ ਜਲਦੀ ਆਰਡਰ ਕਰੋ ਜੀ, ਦੋ ਸੂਟ ਕਰੋ, ਚਾਰ ਸੂਟ ਕਰੋ, ਪਰ ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਬਹੁਤ ਪਿਆਰੇ ਪਿਆਰੇ ਸ਼ੇਡ ਹੈ ਜੀ, ਕਿਆ ਕਹਿਣੇ ਜੀ, ਬਹੁਤ ਪਿਆਰਾ ਸੂਟ ਹੈ ਜੀ। ਦੇਖੋ ਜੀ, 650 ਦੇ ਵਿੱਚ ਵਰਕ ਨਹੀਂ ਹੁੰਦਾ ਜਿੰਨਾ ਇਹ ਸੂਟ ਤੇ ਵਰਕ ਹੋਇਆ ਵਾ। ਅਸੀਂ ਤੁਹਾਨੂੰ ਵਿਦ ਕੱਪੜਾ, ਦੁਪੱਟਾ ਸਭ ਕੁਝ ਦੇ ਰਹੇ ਹਾਂ। 5 ਮੀਟਰ ਕੱਪੜਾ ਹੋ ਗਿਆ, 7.5 ਮੀਟਰ ਹੋ ਗਿਆ ਵਿਦ ਦੁਪੱਟਾ ਜੀ। ਬਹੁਤ ਪਿਆਰਾ ਮਸਲੀਨ ਦੀ ਸ਼ਰਟ ਜੀ, ਬਹੁਤ ਹੀ ਪਿਆਰੀ। ਅਗਲਾ ਸੂਟ ਚੈੱਕ ਕਰੋ ਜੀ, ਸਿੰਗਲ ਪੀਸ ਹੈ ਜੀ, ਸਿੰਗਲ ਪੀਸ। 5 ਮੀਟਰ ਤੁਹਾਨੂੰ ਜਾਰਜੱਟ ਦਾ ਆਲ ਓਵਰ ਸੂਟ ਮਿਲੂਗਾ। ਬਹੁਤ ਹੀ ਪਿਆਰਾ ਵਰਕ ਦੁਪੱਟਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ। ਦੇਖੋ ਜੀ ਕਿੰਨਾ ਪਿਆਰਾ ਹੈ, ਯੈਲੋ ਕਲਰ ਦਾ। ਵਰਕ ਚੈੱਕ ਕਰੋ ਜੀ, ਸਲੀਵਸ ਤੇ ਵੀ ਵਰਕ ਮਿਲੂਗਾ ਤੁਹਾਨੂੰ, ਬਹੁਤ ਹੀ ਸੋਹਣਾ ਜੀ। ਨਾਲ ਮੈਚਿੰਗ ਦੁਪੱਟਾ, ਲੈਸ ਦੀ ਫਿਨਿਸ਼ਿੰਗ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ। ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਕਿਆ ਕਹਿਣੇ, ਸੂਟ ਦੀ ਲੁੱਕ ਬਹੁਤ ਹੀ ਪਿਆਰੀ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ 950 ਰੁਪਿਆ, 950 ਰੁਪਿਆ ਸੂਟ ਦਾ ਪ੍ਰਾਈਜ਼ ਹੈ। ਬਹੁਤ ਹੀ ਪਿਆਰਾ ਜਾਰਜਟ ਦਾ ਸੂਟ ਹੈ, ਵਰਕ ਚੈੱਕ ਕਰੀ ਜਾਇਓ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ ਮਕੈਸ਼ ਦੇ। ਮਕੈਸ਼ ਲੱਗੀ ਵੀ ਹੈ ਜੀ ਸਾਰੇ ਸੂਟ ਨੂੰ, ਮਕੈਸ਼ ਵਰਕ ਹੈ ਤੇ ਸੂਟ ਮਿਲੂਗਾ ਤੁਹਾਨੂੰ 5 ਮੀਟਰ ਜਾਰਜਟ ਦਾ। 5 ਮੀਟਰ ਜਾਰਜਟ ਦਾ ਸੂਟ ਹੈ ਜੀ, ਜਾਰਜਟ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਆ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 950 ਰੁਪਿਆ, 950 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਪਿਆਰੀ ਜਾਰਜੱਟ ਲੱਗੀ, ਜਾਰਜੱਟ ਤੇ ਮਕੈਸ਼ ਵਰਕ ਹੋਇਆ ਹੋਇਆ ਜੀ, ਬਹੁਤ ਹੀ ਪਿਆਰੀ ਮਕੈਸ਼ ਲੱਗੀ ਵੀ ਹੈ ਜੀ। ਗਲੇ ਦਾ ਕੰਮ ਚੈੱਕ ਕਰੋ ਜੀ ਔਰ ਦੁਪੱਟੇ ਦਾ ਕੰਮ ਚੈੱਕ ਕਰੋ ਜੀ। ਜਾਰਜੱਟ ਦਾ ਹੀ ਦੁਪੱਟਾ ਜੀ, ਜਾਰਜੱਟ ਦਾ ਹੀ ਤੁਹਾਨੂੰ 5 ਮੀਟਰ ਆਲ ਓਵਰ ਸੂਟ ਮਿਲੂਗਾ ਜੀ। ਕਲਰ ਚੈੱਕ ਕਰੀ ਜਾਇਓ ਜੀ, ਕਲਰ ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਸੂਟ 'ਚ। ਕਲਰ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਮਕੈਸ਼ ਲੱਗੀ ਵੀ ਹੈ ਜੀ, ਜਾਰਜੱਟ ਦਾ 5 ਮੀਟਰ ਕੱਪੜਾ ਹੈ ਜੀ, ਬਹੁਤ ਹੀ ਪਿਆਰਾ। ਦੁਪੱਟੇ ਤੇ ਵੀ ਤੁਹਾਨੂੰ ਜਾਰਜੱਟ ਤੇ ਮਕੈਸ਼ ਦਾ ਕੰਮ ਮਿਲੂਗਾ ਜੀ। ਬਹੁਤ ਪਿਆਰੇ ਬਾਰਡਰ ਬਣਾਏ ਹੋਏ ਜੀ, ਧਿਆਨ ਨਾਲ ਦੇਖਿਓ ਜ਼ੂਮ ਕਰਕੇ ਸੂਟ ਨੂੰ। ਨੀਚੇ ਤੁਹਾਨੂੰ ਘੇਰੇ ਤੇ ਵਰਕ ਮਿਲੂਗਾ ਮਕੈਸ਼ ਦਾ ਹੀ, ਮਕੈਸ਼ ਦਾ ਹੀ ਵਰਕ ਨੈਕ ਤੇ ਹੋਇਆ ਪਿਆ ਜੀ। ਦੁਪੱਟੇ ਦੇ ਚਾਰ ਚੁਫੇਰੇ ਤੁਹਾਨੂੰ ਮਕੈਸ਼ ਨਾਲ ਡਿਜ਼ਾਈਨ ਬਣਾਇਆ ਪਿਆ। ਬਹੁਤ ਹੀ ਪਿਆਰਾ ਸੂਟ ਹੈ, ਜਾਰਜੱਟ ਬਹੁਤ ਪਿਆਰੀ ਸੌਫਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 950 ਰੁਪਿਆ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਇਓ ਜੀ, ਸੈਂਡ ਕਰੀ ਜਾਇਓ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਸਾਰੇ ਤਿਉਹਾਰਾਂ ਤੇ ਨਵੇਂ ਨਵੇਂ ਸੂਟ ਪਾਓ, ਨਵੇਂ ਨਵੇਂ ਸੂਟ ਬਹੁਤ ਹੀ ਘੱਟ ਰੇਟ, ਬਹੁਤ ਹੀ ਪਿਆਰਾ ਕੱਪੜਾ। ਜਿਨ੍ਹਾਂ ਕੋਲ ਸਾਡਾ ਕੱਪੜਾ ਪਹੁੰਚਦਾ ਜੀ, ਉਹਨਾਂ ਨੂੰ ਸਾਡੇ ਕੱਪੜੇ ਦੀ ਕੁਆਲਿਟੀ ਪਤਾ ਹੈ ਜੀ। ਜ਼ਰੂਰ ਸਾਰੀਆਂ ਭੈਣਾਂ ਇੱਕ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਇੱਕ ਵਾਰ ਸਾਡਾ ਸੂਟ ਚਲੇ ਗਿਆ, ਦੂਜੀ ਵਾਰ ਤੁਸੀਂ ਖੁਦ ਸੂਟ ਮੰਗਵਾਓਗੇ ਜੀ। ਬਹੁਤ ਹੀ ਪਿਆਰੇ ਕਲਰ ਹੈ ਜੀ, ਅਲੱਗ-ਅਲੱਗ ਕਲਰ, ਅਲੱਗ-ਅਲੱਗ ਸਟਾਈਲ। ਲਾਈਟ ਕਲਰ ਵੀ ਰੱਖੇ ਆ, ਡਾਰਕ ਵੀ ਰੱਖੇ ਆ, ਮੀਡੀਅਮ ਵੀ ਰੱਖੇ ਆ, ਜਿੱਦਾਂ ਮਰਜ਼ੀ। ਕੱਪੜਾ ਪੂਰਾ ਖੁੱਲ੍ਹਾ ਡੁੱਲਾ, ਸਰਾਰਾ ਬਣਾਓ, ਗਰਾਰਾ ਬਣਾਓ, ਲਹਿੰਗਾ ਬਣਾਓ, ਕੁਛ ਵੀ ਬਣਾਓ ਜੀ। ਬਹੁਤ ਪਿਆਰਾ ਸੂਟ ਹੈ ਜੀ। 5 ਮੀਟਰ ਆਲ ਓਵਰ ਤੁਹਾਨੂੰ ਜੋਰਜੱਟ ਦਾ ਕੱਪੜਾ ਮਿਲੂਗਾ ਜੀ। ਕੱਪੜਾ ਚੈੱਕ ਕਰੀ ਜਾਇਓ ਜੀ, ਕੱਪੜਾ ਡਿਜ਼ਾਈਨ ਬਹੁਤ ਹੀ ਪਿਆਰੇ ਆ ਜੀ, ਬਹੁਤ ਜ਼ਿਆਦਾ ਪਿਆਰੇ। ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਭੇਜੋ ਜੀ। ਕੋਈ ਵੀ ਆਪਣਾ ਸਕਰੀਨਸ਼ਾਟ ਭੇਜਣਾ ਜੀ ਸੂਟ ਦਾ, ਫਿਰ ਤੁਸੀਂ ਪੇਟੀਐਮ ਕਰੋ, ਗੂਗਲ ਪੇ ਕਰੋ। ਪਲੀਜ਼ ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਸੂਟ ਸੈਂਡ ਕਰੋ, ਕਿਹੜਾ ਕਿਹੜਾ ਤੁਸੀਂ ਲੈਣਾ, ਕਿਹੜਾ ਕਿਹੜਾ ਛੱਡਣਾ। ਸਾਰੀਆਂ ਭੈਣਾਂ ਨੇ ਵੀਡੀਓ ਸ਼ੇਅਰ ਕਰਨੀ ਆ, ਸਬਸਕ੍ਰਾਈਬ ਕਰਨਾ ਅਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਤੋਂ ਜਲਦੀ ਕਿ ਸਾਰੀਆਂ ਭੈਣਾਂ ਤੱਕ ਸੋਹਣੇ ਸੋਹਣੇ ਸੂਟ ਪਹੁੰਚ ਸਕਣ। Thank you so much ਸਾਡੀਆਂ ਵੀਡੀਓ ਨੂੰ ਪਿਆਰ ਕਰਨ ਲਈ।